ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਨਿਊ style Kaur ਬੋਲੀਆਂ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਨਾਲ ਸੱਤ ਸੌ ਬਾਰਾਂ ਤੋਂ ਸੱਤ ਸੌ ਚੌਵੀ ਤੱਕ ਬੋਲੀਆਂ ਸਾਂਝੀਆਂ ਕਰਾਂਗੇ, ਜ਼ਰੂਰ ਸੁਣਿਓ। ਅੱਖਾਂ ਤੇਰੀਆਂ ਗੋਲ ਬੋਲਣੇ, ਅੱਖਾਂ ਤੇਰੀਆਂ ਗੋਲ ਬੋਲਣੇ, ਮੂੰਹ ਤੇਰੇ ਤੇ ਛਾਈਆਂ, ਰੂਪ ਗਵਾ ਲਿਆ ਨੀ, ਪਿੰਡ ਦੇ ਮੁੰਡੇ ਨਾਲ ਲਾਈਆਂ, ਰੂਪ ਗਵਾ ਲਿਆ ਨੀ, ਪਿੰਡ ਦੇ ਮੁੰਡੇ ਨਾਲ ਲਾਈਆਂ, ਰੂਪ ਗਵਾ ਲਿਆ ਨੀ। ਤੇ ਜ਼ਰੂਰ ਕਮੈਂਟ ਕਰਕੇ ਦੱਸੋ ਤੁਹਾਨੂੰ ਬੋਲੀ ਕਿਹੜੀ ਸਭ ਤੋਂ ਵਧੀਆ ਲੱਗੀ। ਮੀਂਹ ਬਰਸੇ ਬੇਂਡੇ ਬੋਲਦੇ, ਮੀਂਹ ਬਰਸੇ ਬੇਂਡੇ ਬੋਲਦੇ, ਕੋਈ ਚੜ੍ਹਿਆ ਮਹੀਨਾ ਸਾਉਣ ਨੀ, ਮੇਰੇ ਲਾਏ ਦੋਹਾਂ ਦਾ, ਮੇਰੇ ਲਾਏ ਦੋਹਾਂ ਦਾ, ਬੇ ਦੱਸ ਮੋੜ ਕਰੂਗਾ ਕੌਣ, ਬੇਸਮਝਿਆ ਗਿਆਨੀਆਂ ਵੇਖ ਦੱਸ ਮੋੜ ਕਰੂਗਾ ਕੌਣ ਵੇ, ਬੇਦਸ ਮੋੜ ਕਰੇਗਾ ਕੌਣ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈਆਂ ਨੀ, ਮਾਮੇ ਕੰਜਰਾਂ ਨੇ, ਮਾਮੇ ਕੰਜਰਾਂ ਨੇ ਕੁੜੀਆਂ ਪੜ੍ਹਨ ਸਕੂਲੇ ਲਾਈਆਂ। ਬਈ ਛੁੱਟੀ ਹੋਈ ਐਤਵਾਰ ਦੀ, ਛੁੱਟੀ ਹੋਈ ਐਤਵਾਰ ਦੀ, ਲੀੜੇ ਧੋਣ ਨਹਿਰ 'ਤੇ ਆਈਆਂ ਨੀ, ਕੁੜਤੀ ਤੇ ਮੋਰਨੀਆਂ, ਕੁੜਤੀ ਤੇ ਮੋਰਨੀਆਂ, ਗੱਭਰੂ ਪੱਟਣ ਨੂੰ ਪਾਈਆਂ, ਕੁੜਤੀ ਤੇ ਮੋਰਨੀਆਂ, ਗੱਭਰੂ ਪੱਟਣ ਨੂੰ ਪਾਈਆਂ, ਕੁੜਤੀ ਤੇ ਮੋਰਨੀਆਂ। ਤੱਤਾ ਪਾਣੀ ਕਰਦੇ ਰਕਾਨੇ, ਤੱਤਾ ਪਾਣੀ ਕਰਦੇ ਰਕਾਨੇ, ਧਰਦੇ ਬਾਲਟੀ ਭਰ ਕੇ ਨੀ, ਅਟਨ ਬਟਨ ਦੇ ਸਾਬਣ ਧਰਦੇ, ਅਟਨ ਬਟਨ ਦੇ ਸਾਬਣ ਧਰਦੇ, ਨਾਲੇ ਤੇਲ ਦੀ ਸ਼ੀਸ਼ੀ ਨੀ, ਅੱਜ ਤੂੰ ਹੋ ਤਗੜੀ ਦਾਰੂ ਭੌਰ ਨੇ ਪੀਤੀ, ਅੱਜ ਤੂੰ ਹੋ ਤਗੜੀ ਦਾਰੂ ਭੌਰ ਨੇ ਪੀਤੀ, ਅੱਜ ਤੂੰ ਹੋ ਤਗੜੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਰੀਏ ਨੀ, ਰੰਗ ਵਿੱਚ ਭੰਗ ਪੈ ਗਿਆ, ਰੰਗ ਵਿੱਚ ਭੰਗ ਪੈ ਗਿਆ, ਗੱਲਾਂ ਕਰ ਗਈ ਨਾ ਹੋਰੇ ਖਰੀਆਂ ਨੀ, ਹੱਸਦੀ ਨੇ ਫੁੱਲ ਮੰਗਿਆ, ਹੱਸਦੀ ਨੇ ਫੁੱਲ ਮੰਗਿਆ, ਦਿਲ ਦੀਆਂ ਸੱਧਰਾਂ ਤਰੀਆਂ, ਤੇਰੇ ਪਿੱਛੇ ਲੱਗ ਭਾਬੀਏ ਲਾਹਨਤਾਂ ਦਿਓਰ ਨੇ ਜਰੀਆਂ, ਤੇਰੇ ਪਿੱਛੇ ਲੱਗ ਭਾਬੀਏ ਲਾਹਨਤਾਂ ਦਿਓਰ ਨੇ ਜਰੀਆਂ, ਤੇਰੇ ਪਿੱਛੇ ਲੱਗ ਭਾਬੀਏ। ਛੱਲਾ ਓਏ ਛੱਲਾ ਗੋਲ ਘੇਰੇ ਦਾ, ਰਾਂਝਾ ਓਏ ਰਾਂਝਾ ਮੋਰ ਬਨੇਰੇ ਦਾ, ਰਾਂਝਾ ਓਏ ਰਾਂਝਾ ਮੋਰ ਬਨੇਰੇ ਦਾ, ਰਾਂਝਾ ਓਏ। ਆਵੇ ਨਾਜਰਾ ਬਹਿਵੇ ਨਾਜਰਾ, ਆਵੇ ਨਾਜਰਾ ਬਹਿਵੇ ਰਾਜਾ, ਪੀ ਠੰਡਾ ਜਲ ਪਾਣੀ ਵੇ, ਊਠ ਤੇਰੇ ਨੂੰ ਪਾਉਂਦੇ ਟੋਕਰੀ, ਊਠ ਤੇਰੇ ਨੂੰ ਪਾਉਂਦੀ ਟੋਕਰੀ, ਤੈਨੂੰ ਦੋ ਪ੍ਰਸ਼ਾਦੇ, ਨਿੰਮ ਥੱਲੇ ਕੱਤਦੀ ਦੀ ਗੂੰਜ ਪਈ ਦਰਵਾਜ਼ੇ, ਨਿੰਮ ਥੱਲੇ ਕੱਤਦੀ ਦੀ ਗੂੰਜ ਪਈ ਦਰਵਾਜ਼ੇ, ਨਿੰਮ ਥੱਲੇ ਕੱਤਦੀ ਦੀ। ਚਾਰੇ ਬਾਰੀਆਂ ਬੁਰਜ ਦੀਆਂ, ਚਾਰੇ ਬਾਰੀਆਂ ਬੁਰਜ ਦੀਆਂ ਨੀ, ਕੋਈ ਚਾਰੇ ਕਰੀਏ ਬੰਦ, ਹੇਅਰ ਗੀਤ ਗਿਆਨ ਦਾ, ਹੇਅਰ ਗੀਤ ਗਿਆਨ ਦਾ, ਜਿਹਨੂੰ ਗਾਵੇ ਕੋਈ ਅਕਲਮੰਦ, ਨੀ ਕੰਨ ਕਰੀ ਮੂਰਖੇ ਨੀ, ਜਿਹਨੂੰ ਗਾਵੇ ਕੋਈ ਅਕਲਮੰਦ, ਨੀ ਕਰੀ ਕੰਨ ਮੂਰਖੇ ਨੀ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈਏ ਨੀ। ਸੱਸ ਮੇਰੀ ਗੁੱਤ ਪੱਟ ਗਈ, ਸੱਸ ਮੇਰੀ ਗੁੱਤ ਪੱਟ ਗਈ, ਸਾਰੇ ਪਿੰਡੇ ਲਾਹਨਤਾਂ ਪਾਈਆਂ ਨੀ। ਚੋਵਾਂ ਨਾ ਦੁੱਧ ਰਿੜਕਾਂ, ਚੋਵਾਂ ਨਾ ਦੁੱਧ ਰਿੜਕਾਂ, ਭਾਵੇਂ ਖੁੱਲ੍ਹ ਜਾਣ ਮੱਝੀਆਂ ਗਾਈਆਂ। ਮਹੀਨਾ ਲੰਘ ਗਿਆ ਵੇ, ਜੋੜ ਮੰਜੀਆਂ ਨਾ ਡਾਹੀਆਂ, ਮਹੀਨਾ ਲੰਘ ਗਿਆ ਵੇ, ਜੋੜ ਮੰਜੀਆਂ ਨਾ ਡਾਹੀਆਂ, ਮਹੀਨਾ ਲੰਘ ਗਿਆ ਵੇ। ਚੁੱਲ੍ਹੇ ਪਕਾਵਾਂ ਰੋਟੀਆਂ, ਕੋਈ ਹਾਰੇ ਧਰਦੀ ਦਾਲ, ਸਾਰੀਆਂ ਖਾ ਗਿਆ ਰੋਟੀਆਂ ਤੇ ਸਾਰੀ ਪੀ ਗਿਆ ਦਾਲ ਵੇ। ਜੈਤੋ ਦਾ ਕਿਲ੍ਹਾ ਦਿਖਾ ਦੂੰ ਜੇ ਕੱਢੀ ਮਾਂ ਦੀ ਗਾਲ੍ਹ ਵੇ, ਜੈਤੋ ਦਾ ਕਿਲ੍ਹਾ ਦਿਖਾ ਦੂੰ ਜੇ ਕੱਢੀ ਮਾਂ ਦੀ ਗਾਲ੍ਹ। ਰਾਈਏ ਰਾਇਆ ਰਾਇਆ, ਇਸ ਵੱਟ ਮੈਂ ਲੰਘ ਗਈ, ਇਸ ਵੱਟ ਮੈਂ ਲੰਘ ਗਈ, ਦੂਜੀ ਲੰਘ ਗਿਆ ਭਾਗ ਦਾਤਾ ਆਇਆ। ਸੰਤੋ ਦੀ ਬੈਠਕ 'ਤੇ, ਸੰਤੋ ਦੀ ਬੈਠਕ 'ਤੇ ਦਰਜੀ ਲੈਣ ਕੀ ਆਇਆ, ਸੰਤੋ ਦੀ ਬੈਠਕ 'ਤੇ ਦਰਜੀ ਲੈਣ ਕੀ ਆਇਆ, ਸੰਤੋ ਦੀ ਬੈਠਕ 'ਤੇ ਦਰਜੀ ਲੈਣ ਕੀ ਆਇਆ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਪਲੀਜ਼ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਪਸੰਦ ਆਈ। ਤੇ ਜੇ ਤੁਹਾਨੂੰ ਬੋਲੀ ਬਹੁਤ ਜ਼ਿਆਦਾ ਮੈਨੂੰ ਵੀ ਪਸੰਦ ਆਈ ਤੇ ਆਪਾਂ ਉਹਦੇ ਉੱਤੇ ਵੀਡੀਓ ਬਣਾਵਾਂਗੇ, ਬਹੁਤ ਸੋਹਣੇ ਤਰੀਕੇ ਨਾਲ ਬੋਲ ਕੇ ਸ਼ਾਰਟ ਵੀਡੀਓ ਜ਼ਰੂਰ ਬਣਾਵਾਂਗੇ ਨੱਚਦੇ ਹੋਏ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।